ਕੀ ਓਏ, ਉਹ ਗੱਲ ਦਾ ਕਦੇ ਇਹ ਕਦੇ ਭੱਜਦਾ।
ਇਹਨਾਂ ਨੇ ਤਾਂ ਵੀਰ ਜੀ ਪ੍ਰਭਾਤ ਫੇਰੀਆਂ ਨਹੀਂ ਛੱਡੀਆਂ ਸਵੇਰੇ ਉੱਠ ਉੱਠ ਕੇ।
ਮੈਂ ਕਿਹਾ ਸੈਂਟਰ ਜਿੰਨੀ ਤੇਰੀ ਉਮਰ ਹੈ ਨਾ, ਤਜਰਬਾ ਹੀ ਆ।
ਤੂੰ ਸਾਰੇ ਡਰਦੇ ਕਾਹਤੋਂ ਓਏ?
ਪਾ ਦਾ ਫੀਫਾ ਦੇ ਵਿੱਚ ਮੈਚ ਪਾ ਦੋ ਅੱਬੂ ਵਾਲ ਦੇ।
ਸੂਰਜ ਵੀ ਆ ਗਿਆ, ਤੂੰ ਵੀ ਆ ਗਿਆ, ਤਾਂ ਹੀ ਆਇਆ ਸੂਰਜ।
ਲੇਟ ਆ ਵੀਰੇ ਅੱਜ ਇੱਕ ਘੰਟਾ
ਹਾਂ, ਲੇਟ ਆ ਤੂੰ। ਸੂਰਜ ਦੇਖ ਕੇ ਆਉਂਦਾ ਹੋਏਗਾ ਕਿ ਸੂਰਜ ਤੈਨੂੰ ਫੋਨ ਕਰਦਾ ਕਿ ਤੂੰ ਸੂਰਜ ਨੂੰ ਫੋਨ ਕਰਦਾ?
ਮੈਂ ਸੂਰਜ ਨੂੰ ਫੋਨ ਕਰਦਾ ਆ, ਲਾਈਟ ਬੰਦ ਕਰਨੀ ਆ ਵੀਰੇ, ਜੋ ਰੋਜ਼ ਆਉਣਾ ਮੈਂ ਪਹਿਲਾਂ ਤੂੰ।
ਪੱਕੇ, thank you ਜੀ। ਹੂੰ ਮਾਮਾ ਨੇ ਤੇ ਤੂੰ ਸਾਰੇ ਡਰਦੇ ਕਾਹਤੋਂ ਓਏ? ਉਧਰ ਪੱਬਾ ਪੰਜਾਬ ਪੁਲਿਸ ਵਾਲਾ ਤੇ ਇੱਧਰ ਮਾਮਣਾ, ਇਹਨਾਂ ਦੋਨਾਂ ਨੂੰ ਕਿਸੇ ਦਾ ਡਰ ਨਹੀਂ ਹੈਗਾ ਵੀ ਜਿਹਦੇ ਨਾਲ ਮਰਜ਼ੀ ਮੈਚ ਪਾ ਦੋ ਹਨਾ। ਇਹਦੀ ਪਾਲਿਸੀ ਨਾਲ ਘੱਟ ਚੜਾਈ ਆ, ਬਹੁਤ ਸਾਰੀ ਟੋਪੀ ਲਿਆ ਇਹਦੇ ਕੋਲੇ। ਚਲੋ ਚੱਲੀਏ ਫਿਰ ਦਰਜਨ ਢਿੱਲੋਂ।
ਰੋਹਨ ਢਿੱਲੋਂ।
ਤੂੰ ਰੋਬਨ ਢਿੱਲੋਂ ਨਵੇਂ ਕੱਢਤਾ ਓਏ।
ਰੋਬਨ ਢਿੱਲੋਂ ਕੌਣ ਹੈ? ਇਹ ਦਰਜਨ ਢਿੱਲੋਂ ਆ ਇਹ। ਅਸੀਂ ਬਾਈ ਚੱਲੇ ਆ, ਇੰਨੇ ਪਲੇਅਰ ਆ, ਚਾਰ ਛੇ ਆ, ਤਿੰਨ ਪਲੇਅਰ ਵਰਗਾ ਨੌ ਤੇ ਅਸੀਂ ਦਸ ਬੰਦੇ ਆ, ਤਿੰਨ ਸਾਈਡਰ ਸਾਬੂ।
ਤੇ ਸਾਡਾ ਸਭ ਸਾਡੇ
ਅੱਜ ਸਾਡੀ ਦੂਜੀ ਟੀਮ ਨਾਲ ਬਾਈਕਾਟ ਆ, ਉਹਨਾਂ ਆਪਦੇ ਜਲੌਰ ਆਪਦੀ ਟੀਮ ਲੈ ਕੇ ਪਹੁੰਚ ਜਾਵੇ ਬਾਈ। ਠੀਕ ਆ?
ਨਹੀਂ ਆਉਣਾ ਨਾ ਵੀ ਆਹੋ, ਮੂੰਹ ਤੇ ਕਰਾਂਗੇ।
ਨਹੀਂ ਆਉਣਾ? ਠੀਕ ਆ, ਗੱਲ ਕਰਾਂਗੇ। ਹਾਂ ਹਾਂਜੀ ਵੀਰੇ, ਇੰਨੀ ਧੁੰਦ ਆ ਤੇ ਆਹ ਦੇਖ ਲਓ, ਲਵੇ ਹੀ ਆ ਗਿਆ ਸੀ ਪ੍ਰੋਗਰਾਮ। ਇਹਨਾਂ ਨੇ ਤਾਂ ਵੀਰ ਜੀ ਪ੍ਰਭਾਤ ਫੇਰੀਆਂ ਨਹੀਂ ਛੱਡੀਆਂ ਸਵੇਰੇ ਉੱਠ ਉੱਠ ਕੇ।
ਬਈ ਮੈਂ ਨਹੀਂ ਜਾਂਦਾ ਹੈਗਾ।
ਪ੍ਰਭਾਤ ਫੇਰੀਆਂ ਦੇ ਕਿੰਗ ਨੇ ਆਹ ਦੇ ਆ ਚਾਰ।
ਚਾਹੀਦਾ
ਇਹਨੂੰ ਬਾਈ ਡਬਲ ਪਾ ਦੀ ਇਹਨੂੰ, ਆ ਲਾਲ ਟੋਪੀ ਵਾਲੇ ਨੂੰ ਸਟੀਲ ਦਾ ਗਲਾਸ ਵੱਡਾ ਪਾ ਦੀ ਬਾਈ ਇਹਨੂੰ। ਪਰ ਕਿੰਨੀਆਂ ਪ੍ਰਭਾਤ ਫੇਰੀ ਲਾ ਦੀ ਸੀਜ਼ਨ ਦੀਆਂ?
ਬਾਬੇ ਦੋ ਛੱਡੀਆਂ ਨੇ ਆਪਾਂ ਨੇ।
ਦੋ ਛੱਡੀਆਂ ਨੇ। ਆ ਆ ਇਹਨੂੰ ਤਾਂ ਪਛਾਣ ਲਿਓ, ਤੁਹਾਡੇ ਪਿੰਡ ਆ ਫਿਰਦਾ ਹੋਣਾ, ਆਹ ਦਰਖਤਾਂ ਤੇ ਚੜਿਆ, ਦਰਖਤਾਂ ਤੇ ਫਿਰਦਾ ਹੁੰਦਾ ਮੁੰਡਾ ਆਹ। ਆਹ ਦੇਖਿਆ ਨੀ ਕਦੇ? ਠੀਕ ਆ। ਮੈਂ ਧੁੰਦ ਪਵਾ ਦੀ ਇੰਨੀ।
ਹੋਰ ਫਿਰ ਠੀਕ ਆ?
ਫੌਜੀ ਮੇਰਾ ਯਾਰ, ਫੌਜੀ ਧੁੰਦ ਪਵਾ ਦੀ ਓਏ। ਹੈਂ, ਕਿਹਨੇ ਪਵਾਈ ਆ ਹੋਰ?
ਮੈਂ ਨਹੀਂ ਪਵਾਈ।
ਤੇਰਾ ਨਾਂ ਲੱਗਦਾ। ਹਾਂ, ਉਹ ਮੈਂ ਕਦੋਂ ਸਟਾਰਟ ਕਰਨੇ ਮੈਚ?
ਬਸ ਵੀਰੇ ਆਪਣੇ ਕਰ ਦਾਂਗੇ ਸਾਢੇ ਕੁ ਦਸ ਵਜੇ ਤੱਕ ਹੋ ਜਾਊਗਾ ਮੈਨੂੰ ਲੱਗਦਾ।
ਹੂੰ ਫੌਜੀ ਦੀ ਡਿਊਟੀ ਹੈਗੀ ਪੱਕੀ ਅੱਜ ਐਕਤੀ?
ਹਾਂਜੀ ਹਾਂਜੀ ਹੈਗੀ ਆ, ਪੱਕੀ ਆ।
ਹਾਂ, ਫੌਜੀ ਆ ਯਾਰ। ਤੂੰ ਤਾਂ ਕਹਿੰਦਾ ਸੀ ਦਸ ਮਿੰਟ ਦਾ ਰਾਹ ਵਾ,
ਧੁੰਦ ਦੇਖ,
ਨੌ ਵੱਜ ਕੇ ਬਾਈ ਮਿੰਟ ਦਾ ਤੈਂ ਫੋਨ ਆਇਆ ਹੋਇਆ ਤੇਰਾ, ਕਿੰਨੇ ਵੱਜ ਗਏ ਆ?
ਜੇ ਧੁੰਦ ਨਾ ਹੋਵੇ ਦਸ ਮਿੰਟ ਦਾ ਰਾਹ।
ਅੱਛਾ, ਚੋਟੀ ਚੋਟੀ ਦੀ ਰੈਫਰੀ ਆ ਇੱਕ ਉਹ ਆ।
ਹਾਂ, ਕਹਿੰਦਾ ਮੈਂ ਰੋਜ਼ ਆਉਣਾ ਵੀਰੇ, ਦੋ ਦਿਨ ਹੋ ਗਏ। ਹਾਂ, ਧੁੰਦ ਦੇਖ ਜਾ ਕੇ।
ਮੈਚ ਕਿਹਦੇ ਨਾਲ ਅੱਜ?
ਮੈਂ ਭੂਖੜੀ ਨਾਲ
ਹਾਏ ਹਾਏ,
ਦੇਖਦਾ ਹੀ ਹਾਲ ਕੀ ਹੋ ਗਿਆ ਸੋਹਣਿਆ।
ਆ ਚਿੱਟੇ ਮਫਲਰ
ਲੈ ਲੈ
ਉੱਥੇ ਵਾਲੇ ਆ ਇਹ ਕੋਠੇ ਰਾਲਾਂ ਵਾਲੇ।
ਕੋਠੇ ਰਾਲਾਂ ਵਾਲੀ ਨੇ ਇਹ ਜਿਹੜਾ ਤੂੰ ਮੇਰੇ ਤੋਂ ਕਾਲਾ ਹੋਇਆ ਸੀ, ਉਹ ਵੀ ਤੇਰੇ ਕੋਲ ਹੀ ਹੈ ਕੋਠੇ ਰਾਲਾਂ ਵਾਲਾ।
ਭੈਣ ਚੋਦ ਨੇ ਮੈਨੂੰ
ਮੈਨੂੰ ਨਹੀਂ ਪਤਾ ਵੀਰੇ ਕਿੱਥੇ ਆ।
ਭੈਣ ਦੇ ਯਾਰ, ਮੈਨੂੰ ਨਹੀਂ ਦਿੱਤਾ ਇਕੱਲੇ ਨੂੰ ਭੈਣ ਦੇ ਸਾਰੇ।
ਨਹੀਂ ਨਹੀਂ, ਹੀਟਰ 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 ਦੇ ਹੁਣ ਕਿੱਥੋਂ ਲਾਦੇ ਨੇ?
ਉਥੋਂ ਗੇਟ ਬਣਦਾ
ਹੀਟਰ ਚਾਹੀਦਾ ਯਾਰ ਰੈਫਰੀਆਂ ਨੂੰ ਆਉਣ ਸਾਰ।
ਰੈਫਰੀਆਂ ਨੂੰ ਕਹੋ ਨਹੀਂ ਵੀ ਰੈਫਰੀ ਜਿੱਦਣ ਰੈਫਰੀਆਂ ਨੂੰ ਜੇ ਪੈਸੇ ਦੇਈ ਜਾਂਦੇ ਉਹੀ ਬਹੁਤ ਆ।
ਰੈਫਰੀ ਹੀਟਰ ਨਾਲ ਲਿਆਉਣਾ ਹਨਾ,
ਇਹ ਇਹ ਵੀ ਦੇਣੋਂ ਬੰਦ ਕਰ ਦੇਣਾ ਦੇਖੀ ਇਹਨਾਂ ਨੇ ਲੋਕਾਂ ਨੇ।
ਮੈਂ ਦੇਖ ਲਾ ਸਾਰਾ ਸਮਾਨ। ਵਾਸ਼ਿੰਗ ਮਸ਼ੀਨ ਹੈ ਸਕੋਰ ਆਟੋਮੈਟਿਕ ਆਟੋਮੈਟਿਕ
ਸਹੀ ਹੈ, ਘਰੇ ਆ, ਘਰੇ ਆ।
ਹੀਟ ਵਾਲੀ।
ਇਹਦਾ ਕੁਛ ਘਰੇ ਬੈਠਾ ਵਾਈਫਾਈ ਤੇ ਭੈਣ ਚੋ ਵੀਡੀਓ ਕਾਲਾਂ ਕਰਦਾ, ਸਾਡਾ ਨੈਟਵਰਕ ਦਾ ਦੀਦਾ ਦੱਸ ਪੋਲ ਦੀਂਦੇ ਆ। ਉਹ ਤੈਨੂੰ ਤਾਂ ਮੈਨੂੰ ਪਤਾ ਇੱਥੇ ਤਾਂ ਧੁੱਪ ਨਿਕਲੀ ਹੋਈ ਆ, ਸਾਡੇ ਵੀ ਆ ਇੱਥੇ ਦੇਖ। ਓ
ਕੀ ਕਹਿਣਾ?
ਮੂੰਹ ਦੇਖ ਕਿੱਡਾ। ਮੈਂ ਤਾਂ ਹਜੇ ਆਇਆ ਹੀ ਆ ਤੇ ਜਾਂ ਪਰ ਧੁੱਪ ਜੀ ਲਸਕਾਰਾ ਜਾਂ ਤਾਂ ਮਾਰ ਦੇ, ਲਸਕਾਰਾ ਜਾਂ ਤਾਂ ਵੱਜਦਾ।
ਵਾਰੀ ਬਣਦੀ ਆ ਵੀਰੇ ਬੰਦੇ ਨੂੰ ਉਹ ਕਰਨ ਦੀ। ਅੱਜ ਕੱਲ੍ਹ ਤਿੰਨ ਰੈਫਰੀ ਹੈਗਾ, ਤਿੰਨਾਂ ਨੇ ਚੱਕ ਦੇਣਾ ਕੰਮ ਹੈ ਜਣੇ ਓਏ।
ਹਾਂ ਹਾਂ,
ਤਿੰਨਾਂ ਤਿੰਨਾਂ ਰੈਫਰੀ ਪੂਰੇ ਕੈੜੇ ਹੋਏ ਫਿਰਦੇ ਆ। ਪਾ ਉਹਨੇ ਕਹਿੰਦੇ ਕੋਈ ਚੱਕਰ ਨਹੀਂ, ਦਿਹਾੜੀ ਪਾਉਣੀ।
ਤੂੰ ਆਈ ਇਹ ਤੇਰੇ ਵੀ ਆਈ ਆਉਂਦਾ ਹੁਣ?
ਨਹੀਂ, ਸਾਰੇ ਨਹੀਂ ਆਉਂਦੇ, ਕੋਈ ਕੋਈ ਆਉਂਦਾ। ਤੁਸੀਂ ਵਾਲੇ ਲੇਟ ਹੋ ਗਏ।
ਕਾਦਰ ਗੁਦਰ ਖਾਨ ਵੀ ਹਟ ਗਏ ਨੇ, ਆਉਂਦੇ ਆ ਪੇਪਰ ਉਹ ਤਾਂ ਆਉਂਦੇ ਆ।
ਦੇ ਤੂੰ ਕਿੱਡਾ ਕਾ? ਤੂੰ ਬਹੁਤ ਵੱਡਾ ਵਾ, ਜਵਾਕ ਨੇ
ਇਹ ਵੀ ਕੱਲ ਹੀ ਆਇਆ।
ਇਹ ਵੀ ਗੱਲ ਲਿਆ।
ਕਿਹਦਾ ਇਹ?
ਆਪਣਾ ਹੀ ਚਾਹਨੇ, ਤੇਰਾ ਹੀ ਹੁਣ ਤਾਂ ਰੱਖ ਲਾ।
ਨਾ ਨਾ, ਮੈਂ ਤਾਂ ਤੁਹਾਨੂੰ ਕੌਣ ਕੌਣ ਨਹੀਂ ਆਉਂਦੇ?
ਅੱਜ ਗੱਲ ਦੱਸੀ, ਜਦੋਂ ਪਿੰਡ ਗੇਮ ਲਾਉਂਦਾ ਚਾਹਨਾ ਪਿੰਡ ਵੀ ਗਾਲਾਂ ਕੱਢਦਾ ਹੁੰਦਾ ਕਿ ਉਦੋਂ ਗਾਲਾਂ ਘੱਟ ਕੱਢਦਾ ਜਾਂ ਖੇਡਦਾ ਹੁੰਦਾ?
ਕੱਢਦੇ ਆ ਪਿੰਡ ਵੀ।
ਪਿੰਡ ਕੱਢ ਇਹ ਇਹ ਇਹਦੀ ਗੱਲ ਕਹਿਣਾ।
ਹਾਂ, ਪੁੱਛ ਲੈ। ਹਾਂ ਹਾਂ, ਚੱਲਦਾ ਰਹਿੰਦਾ ਉਹ ਤਾਂ ਉਦੋਂ ਤਾਂ। ਇਹ ਥੋੜੋ ਵੀ ਇਹਨਾਂ ਮੈਚਾਂ 'ਚ ਹੀ ਗਾਲਾਂ ਪੈਂਦੀਆਂ ਨੇ, ਉੱਥੇ ਪੈਂਦੀਆਂ ਨੇ, ਉੱਥੇ ਵੀ ਪੈਂਦੀਆਂ।
ਹਾਂ,
ਗੇਮ ਤੇ ਮੈਚ ਫਰਕ ਹੁੰਦਾ?
ਫਰਕ ਹੁੰਦਾ।
ਕੀ ਫਰਕ ਹੁੰਦਾ?
ਪਿੰਡ ਦਾ ਆਪਣੇ ਬੰਦੇ ਨੂੰ ਛੱਡ ਵੀ ਸਕਦੇ ਆਪਾਂ ਸੱਟ ਮਾਰਨ ਤੋਂ,
ਹਾਂ,
ਨਹੀਂ, ਉਹਦਾ ਵੱਧ ਮਾਰਦੇ ਆ।
ਦੂਜੇ ਮੈਚ ਥੋੜੀ ਛੱਡਦਾ।
ਜੇ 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 ਪਿੰਡ ਜੇ ਪਿੰਡ ਸੱਟਾਂ ਖਾਣੀਆਂ ਜਦੋਂ ਡਰਾਉਣ ਡਰਨਾ ਸਾਨੂੰ।
ਨਹੀਂ, ਦੂਜੇ ਨਾਲ ਬੰਦੇ ਦੀ ਗੱਲ, ਹੁਣ ਆਪਦੇ ਬੰਦੇ ਨੂੰ ਤੂੰ ਮਾਰ ਦੇਂਗਾ ਪਿੰਡ ਹੈ?
ਹਾਂ, ਮਾਰ ਦਿੰਦੇ ਇਹ ਤਾਂ ਫੋਨ ਬਾਲ ਤੇ ਪੁੱਛ ਲਾ।
ਲੱਤ ਟੁੱਟ ਗਈ ਸੀ ਪਿਛਲੀ ਵਾਰੀ ਉਹਦੀ।
ਆਏ ਭਾਨੂ ਦੀ, ਆਏ ਭਾਨੂ ਦੀ।
ਸੱਚ, ਗੁੱਟ ਗੁੱਟ।
ਹੂੰ
ਤਾਂ ਵੀਰੇ ਚੱਲਦਾ ਕੰਮ ਪੂਰਾ ਜਿਹੜਾ।
ਕੌਣ ਫਿੱਟ ਹੋ ਗਿਆ ਏ?
ਕੌਣ ਫਿੱਟ ਹੋ ਗਿਆ?
ਗੋਰੀ।
ਗੋਰ ਉਸਤਾਦ ਨਾਲ ਕੌਣ ਲਾਊ?
ਇਹਦਾ ਫੈਟ ਹੀ ਆ ਤਾਂ।
ਬਾਣੀ ਪਾ ਤੂੰ ਬਾਣੀ ਸਾਰਿਆਂ ਨੂੰ ਗਰਾਊਂਡ ਚ ਆ ਗਿਆ।
ਹਾਂ।
ਇਹ ਗੱਲਾਂ ਬਾਤਾਂ ਹੋਰ ਨੇ।
ਇਹ ਫਿਰ ਜਿਹੜੇ ਪਹਿਲੇ ਆ ਸੈਂਟਰ ਲਾਈਨ 'ਚ ਗੋਲ ਕਰਦਾ ਰਿਹਾ, ਮੈਨੂੰ ਦੱਸ ਦਿੰਦੇ ਕਹਿੰਦਾ ਸੈਂਟਰ ਜਿੰਨੀ ਤੇਰੀ ਉਮਰ ਹੈ ਨਾ ਤਜਰਬਾ ਹੀ ਆ ਉਸਤਾਦ।
ਨਹੀਂ, ਉਹਨੇ ਜਿੰਨੇ ਪਾਲੇ ਤੋਂ ਹੁਣ ਤੱਕ ਮੈਂ ਕਹਿੰਦਾ ਵੀ ਫੁੱਟਬਾਲ ਨੂੰ ਪੈਰ ਲਾਇਆ, ਉਹਨੇ ਕੋਨੇ
ਉਹ
ਉਹਨੇ ਮੈਚ ਦੇ
ਗੋਲ ਸੈਂਟਰ ਚੋਂ ਕਰਤੇ ਹੋਣੇ ਆ।
ਉਹੀ ਤਾਂ ਮੈਨੂੰ ਦੱਸਿਆ ਹੋਇਆ ਉਹਨੇ ਉਸਤਾਦ ਨੇ, ਕਹਿੰਦਾ ਸੈਂਟਰ।
ਕਾਰਨਰ ਦੇ ਕਾਰਨਰ ਤੇ ਗੋਲ। ਨਹੀਂ ਬਾਈ, ਅਸੀਂ ਅਸੀਂ ਬੱਤੀ ਪੈਂਤੀ ਕਿਲੋ ਖੇਡਦੇ ਹੁੰਦੇ ਸੀਗੇ ਕੱਲਾ, ਉਦੋਂ ਸੰਦੌੜ ਟੂਰਨਾਮੈਂਟ ਹੁੰਦਾ ਸੀਗਾ ਤੇ ਇਹਨੇ ਕੀ ਕਰਨਾ ਭਾਈ, ਇੱਕ ਇਹ ਫੋਨ ਕਿਸੇ ਕੋਲ ਨਹੀਂ ਹੁੰਦਾ ਸੀ, ਇਹਨੇ ਉਹਨਾਂ ਨੂੰ ਫੋਨ ਫਾਨ ਲਾਉਣਾ, ਸਾਨੂੰ ਝੂਠ ਹੀ ਬੋਲ ਦੇਣਾ, ਲੈ ਵੀ ਸਵੇਰੇ ਆਪਾਂ ਛੇ ਵਜੇ ਤੁਰਨਾ, ਅੱਠ ਵਜੇ ਆਪਣਾ ਮੈਚ ਆ।
ਨਹੀਂ, ਕਾਰਨਰ ਤੇ ਸਲਾਮਾ ਕਰਦਾ ਜਾਂ ਹੈੱਡ ਤੇ ਕਰਦਾ ਹੈ?
ਅਸੀਂ ਸਾਈਕਲਾਂ ਦੇ ਉੱਥੇ ਤਿੰਨ ਤਿੰਨ ਜਾਣੇ ਬਹਿ ਕੇ ਅੱਠ ਵਜੇ ਨੂੰ ਉੱਥੇ ਪਹੁੰਚ ਜਾਣਾ, ਪਹੁੰਚਣਾ ਉੱਥੇ ਨਾ ਕਮੇਟੀ ਨਾ ਰੰਗ ਪਿਆ ਹੋਣਾ, ਕੁਛ ਨਹੀਂ, ਨਾ ਚੂਨਾ ਪਾਇਆ ਹੋਣਾ। ਇਹਨੇ ਫੋਨ ਕਰਕੇ ਬਹਿ ਜਾਓ ਬਸ ਆਉਂਦੇ ਆ, ਆਪਾਂ ਨੂੰ ਚਾਹ ਪਾਣੀ ਆਉਂਦਾ। ਕਰਦੇ ਕਰਾਉਂਦੇ ਜਾਣੀ ਇੱਕ ਵੱਜ ਜਾਂਦਾ ਸੀ ਸਾਨੂੰ ਮੈਚ ਨੂੰ, ਸਾਨੂੰ ਪੂਰੇ ਸਹੀ ਛੇ ਵਜੇ ਲੈ ਕੇ ਜਾਂਦਾ ਸੀ। ਪੁੱਛ ਉਹਨੂੰ ਬਾਈ, ਝੂਠ ਆ ਗੋਰੀ ਗੱਲ ਕੋਈ? ਆ ਦੇਖ ਲੈ।
ਕਿ ਤੇਰਾ ਮਤਲਬ ਠੇਕਾ ਸੀ ਤਾਂ
ਨਹੀਂ ਨਹੀਂ ਜਲੌਰੇ, ਤੂੰ ਮਾਸੜ ਆ ਇੱਥੇ ਦਾ, ਮਾਸੜ ਆਇਆ ਵੀਰੇ ਸਾਰੇ ਚਾਹ ਪਾਣੀ।
ਰਿਸ਼ਤੇਦਾਰੀ ਰਿਸ਼ਤੇਦਾਰੀ ਲਾਈ ਸੀ ਕਹਿੰਦਾ।
ਮਾਸੜ ਆ।
ਅੱਛਾ ਮਾਸੜ ਆ ਬਾਈ, ਚਾਹ ਚੂ ਵੀ ਮੰਗਾਉਣ ਹੁੰਦਾ, ਮੈਂ ਮੰਗਾ ਦਿੰਨੇ ਆ ਕੀ ਹੁਣ।
ਇਹ ਭੱਜਦਾ, ਇਹ ਕਿਹੜਾ ਭੱਜਦਾ ਵਿਚੋਲੇ ਨੇ।
ਦੀ ਗੱਲ ਆ, ਚੂਹ ਦੀ ਨਹੀਂ ਬੱਲੇ।
ਚੂਹ ਵੀ ਪਿਲਾ ਦੇ।
ਚਾਹ ਦੀ ਗੱਲ ਆ।
ਕੋਈ ਨਾ, ਆਥਣ ਕਰ ਲਾਂਗੇ।
ਪੀਣੀ ਨਹੀਂ ਬੱਲੇ।
ਕੀ ਰਸਗੁੱਲੇ ਵੀ ਰਸ- ਰਸਗੁੱਲੇ।
ਆਹ ਠਾਕਰ ਦੇ ਲੈ ਨੈਟ ਨੂੰ ਕੀ ਕਹਿੰਦਾ, ਕਹਿੰਦਾ ਮੂੰਹ ਤਾਂ ਤੇਰਾ ਰਸ ਵਾਲਾ ਨਹੀਂ ਹੈਗਾ।
ਰਾਸਤਾ ਰਾਸਤਾ ਸਾਰਾ ਨਿਕਲਿਆ ਹੋਇਆ। ਹੋਲੋ ਤਿਆਰ ਵੀ ਹੋਲੋ। ਉਹ ਵੀਰੇ ਜਿਹੜਾ ਕਾਲੇ ਕੋਟ ਚ ਆਉਂਦਾ ਨਾ,
ਇੱਕ ਮਿੰਟ, ਇਹ ਸੋਲਾਂ ਵਾਲਾ ਵੀਰੇ।
ਆ ਦੇ ਪਰਾਂਡੇ ਇਹਨੇ ਕਾਰਾ ਕਰਾਇਆ ਆਲਮਗੀਰ ਦੀ ਧਰਤੀ ਤੇ। ਮਾਸੜ ਬਣਿਆ ਕਹਿੰਦੇ ਚੋਬਰ ਫੇਰ ਕਿਸੇ ਗੱਲ ਨਾਲ ਹੀ। ਕੱਲ ਯਾਦ ਕਰ ਰਹੇ ਜਲੌਰੇ ਓਏ, ਮੈਨੂੰ ਤਾਂ ਕਹਿੰਦਾ ਕਹਿੰਦਾ ਜਲੌਰਾ ਨਹੀਂ ਆਉਣਾ। ਮੈਂ ਜੀ ਕੱਲ ਨੂੰ ਆਊਗਾ। ਕਹ ਠੀਕ ਆ ਫਿਰ।
ਵੀਰੇ ਅਸੀਂ ਕਿਤੇ ਗੁੱਜਰਾਂ ਨੂੰ ਫਿਲਮਾਂ ਲੈਂਦੇ ਆ, ਕਿਤੇ ਕੋਈ ਨਿਕਲਦਾ ਕੋਈ ਨਾ ਕੋਈ ਆਈ ਆ ਵੀਰੇ।
ਤੇਰੇ ਮੁਰੀਦ ਅੱਧੇ ਤੇ ਯਾਰ ਦੁਨੀਆ। ਧੰਨਵਾਦੀ ਆ, ਧੰਨਵਾਦੀ।
ਧੰਨਵਾਦ ਇਹਨਾਂ ਦਾ ਵੀਰੇ ਜਿਹਨਾਂ ਨੇ ਕੁੜੀ ਦਵਾਈ।
ਵਿੱਚ ਆਉਣੀ ਚਾਹੀਦੀ ਗੱਲ ਬਾਤ।
ਕਦੇ ਭੱਜ ਲਿਆਓ ਬਰਫੀ।
ਆਏ ਨਾ ਸਮਝ ਵੀ ਇੱਥੇ ਗੱਲ ਮੁੱਕ ਜੂ, ਸਮੋਸਾ ਪੰਦਰਾਂ ਸਮੋਸਾ ਪੰਦਰਾਂ ਬ੍ਰੈਡਾਂ ਦੇ। ਇਹ ਆਈ ਤੇ ਆ ਗਿਆ ਨਾ, ਕਿਹੜਾ ਕੋਈ ਮਰਜ਼ੀ ਕਰ ਸਕਦਾ ਉਰੇ।
ਮੇਰੇ ਦੋ ਦਿਨ ਹੋਰ ਨੇ, ਦੋ ਦਿਨ ਹੋ ਰਹੀ ਆ।
ਹਾਂ ਹਾਂ ਹੂੰ, ਬਣੀ ਦਾ ਜਾਂਦਾ ਹੁਣ ਆ ਬਣਾਇਆ ਤਾਂ ਹੋਇਆ ਪੰਦਰਾਂ ਸਮੋਸੇ ਪੰਦਰਾਂ ਬ੍ਰੈਡ, ਹੋਰ ਕੀ ਚਾਹੀਦਾ ਤੈਨੂੰ?
ਅੱਜ ਤਾਂ ਬਣਾ ਲਾ।
ਉਹਦੇ ਦੰਦ ਨਹੀਂ ਹੈਗੇ ਵੀਰੇ, ਉਹਨੂੰ ਹੋਰ ਕੋਈ ਜੀ ਮਿੱਠੀ ਜੀ ਕੋਈ ਪੋਲੀ ਜੀ ਲੈ ਗਿਆ ਉਹਨੂੰ।
ਉਹ ਇੱਕ ਸਮੋਸੇ ਨਾਲ ਉਹ ਇੱਕ ਸਮੋਸੇ ਨਾਲ ਬਾਰਾਂ ਮਹੀਨੇ ਕੱਢ ਸਕਦਾ, ਪੂਰਾ ਇੱਕ ਸਾਲ ਕੱਢ ਸਕਦਾ, ਉਹ ਸੁਣਾ ਹੀ ਹੈ।
ਸਾਡਾ ਵਿਸਾਖਾ ਬਾਈ ਜੀ ਆਇਆ ਵਾ, ਦੋ ਸਮੋਸੇ ਖਵਾਓ।
ਜਾਣੀ ਕਿ ਤੂੰ ਇੱਧਰ ਕਰ, ਇੱਧਰ ਬਣਾਈ। ਤੂੰ ਮੈਨੂੰ ਕਹਿੰਦਾ ਵੀ ਜੇ ਆਈ ਤੇ ਆ ਗਿਆ, ਜਿਹੜਾ ਚਾਚਾ ਆਈ ਤੇ ਆ ਗਿਆ, ਤੁਹਾਨੂੰ ਪੰਦਰਾਂ ਪੰਦਰਾਂ ਮਹੀਨੇ ਲੱਭਣੇ।
ਕਿਹੜਾ ਵਿਸਾਖਾ ਚ?
ਜੇ ਚਾਚਾ ਵਿਸਾਖਾ ਆਈ ਤੇ ਆ ਗਿਆ ਤਾਂ ਆ ਵੀ ਲੱਭਣ ਹੁੰਦੇ ਹੈਗੇ ਨੇ।
ਨਾਲ ਗੋਗੀ ਵੀ।
ਪਹਿਲਾਂ ਖਾ ਲਓ ਛੇਤੀ।
ਬੜੇਲਾ ਬੜੇਲਾ।
ਚਾਰ ਸੌ ਦਸ ਗ੍ਰਾਮ ਖਾ ਕੇ ਹੁਣ ਕਹਿੰਦਾ ਵਿੱਚ ਨਾ, ਕਹਿੰਦਾ ਵਿੱਚ ਬਹੁਤ ਸਮਾਨ ਪਿਆ ਵਾ।
ਮੈਂ ਤਾਂ ਬਾਈ ਦੋ ਬ੍ਰੈਡ ਖਾਣ ਤੋਂ ਨਹੀਂ ਚੱਕਣਾ ਹੈਗਾ।
ਵੀਰੇ ਸੌਂ ਲੱਗੇ, ਤੇਰਾ ਬਹੁਤ ਧੰਨਵਾਦ ਵੀਰੇ। ਮੇਰਾ ਵੀਰ ਸਾਲ ਖੰਡ ਦੇ ਹੱਡ ਜੇ ਭਰ ਲੜੇ ਪੰਜ ਚਾਰ ਮਹੀਨੇ ਵੀ ਨਹੀਂ
ਇੱਧਰ ਕਰੀ ਬਾਈ ਜਲੌਰੇ, ਤੇਰੀ ਰਿਸ਼ਤੇਦਾਰੀ ਚ ਅਸੀਂ ਖੇਡਾਂ ਤੇ ਜਾਂਦੇ ਰਹੀਏ,
ਹਲਵਾਈ ਵੀ ਮੰਗੀ ਜਾਂਦੇ।
ਇਹ ਜਿੱਤਦੇ ਰਹੀਏ, ਤੂੰ ਸਮਾਨ
ਜਿੱਤਦੇ ਰਹੀਏ, ਪੀਂਦੇ ਰਹੇ ਬਈਏ, ਸਮੋਸੇ ਬ੍ਰੈਡ ਤੇ ਬਰਫੀ ਖਾਂਦੇ ਰਹੀਏ।
ਹਾਂ, ਧੰਨਵਾਦ ਆ।
ਧੰਨਵਾਦ ਤੇਰਾ Thank you ਤੁਹਾਡੇ ਰਿਸ਼ਤੇਦਾਰਾਂ ਦਾ ਵੀ।
ਯਾਰ ਜਲੌਰਾ।
ਉਹ ਦੇ ਉਹਦੇ ਦਾੜੀ ਝਾੜਨ ਲੱਗ ਗਿਆ ਹੁਣ ਚੋਬਰ।
ਓਏ ਉਹ ਗੱਲ ਦਾ ਕਦੇ ਇਹ ਕਦੇ ਭੱਜਦਾ,
ਇਹ ਕਦੇ ਭੱਜਦਾ ਵਾ।
ਇੱਥੇ ਜੇ ਸੁਨਾਮੀ ਆ ਜਾਏ, ਸਮੋਸੇ ਦਾ ਜਲੌਰਾ ਲੈ ਕੇ ਆਓ।
ਜਦੋਂ ਹੈੱਡ ਲਾਈ ਸੀਗੀ, ਗੁੱਡ ਮਾਸੜਾ, ਗੁੱਡ ਮਾਸੜਾ।
ਕੌਣ ਕਹਿੰਦਾ?
ਫਿਰ ਮਾਸੜ ਦਾ ਮਾਸੜ ਹੀ ਹਨਾ ਵਾਲਾ ਚੋਪੜਾ।
ਅੱਜ ਤੇਰਾ ਮਾਸੜ ਖੇਡੂਗਾ।
ਮਾਸੜ ਦਾ ਫਿਰ ਆਹੀ ਹੱਡ ਕਰੋ, ਹੱਥ ਕਰਾਓ।
ਮਾਸੜ ਕੋਲ ਰਹਿ ਗੱਲ ਨਹੀਂ।
ਹਜ਼ਾਰ ਹਜ਼ਾਰ ਰੁਪਏ ਦੇ ਸਮਾਨ ਦੀ ਬੱਸ ਕਰਾਉਣ ਤੋਂ ਬਾਅਦ ਹੁਣ ਸਾਡੇ ਬੰਦੇ ਨੀਵੀਆਂ ਪਾ ਲਈ ਉਹਨਾਂ ਨੇ। ਸਵਾਦ ਆਇਆ ਕਿ ਨਹੀਂ?
ਹੁਣ ਮੈਨੂੰ ਐ ਲੱਗਦਾ,
ਸਵਾਦ ਤਾਂ ਆਉਣਾ ਹੀ ਸੀ, ਜ- ਸਮਾਨ ਜੋ ਜਲੌਰਾ ਲੈ ਕੇ ਆਇਆ।
ਹੁਣ ਮੈਨੂੰ ਐ ਲੱਗਦਾ ਵੀ ਇਹ ਤੇ ਗਰਾਊਂਡ 'ਚ ਨਾ ਸੌਂ ਜਵੇ।
ਆਹ ਮੂੰਹ ਦੇਖ ਲਓ ਬਈ, ਆਹ ਸਮੋਸਾ ਤੇ ਦੇਖ।
ਤੂੰ ਨੈਟ ਨੂੰ ਕਹੀ ਜਾਂਦਾ, ਇਹਨੂੰ ਪੁੱਛ ਕਿੰਨੇ।
ਓਏ ਇਹਨੂੰ ਘੱਟ ਖਵਾਇਓ।
ਨਹੀਂ ਸੱਚ ਅਸੀਂ ਕਿੰਨਾ ਕਿੰਨਾ ਖਾਦੇ?
ਗੱਲ ਤਾਂ ਹੋਣਾ ਕਾਕੂ ਦੇ ਮੁੰਡੇ ਨੂੰ ਘੱਟ ਖਵਾਇਓ।
ਜਦੋਂ ਸਮਾਨ ਹੈ ਤਾਂ ਬੋਲੇ
ਕਟਰ ਮੂੰਹ ਹੀ ਚੱਲਦਾ ਇਹਦਾ ਤਾਂ।
ਬਈ ਦੋ ਸਮੋਸੇ,
ਦੋ ਬ੍ਰੈਡ, ਡੇਢ ਬ੍ਰੈਡ,
ਦੋ ਬ੍ਰੈਡ,
ਤਿੰਨ ਚਾਰ, ਨਹੀਂ ਡੇਢ ਬ੍ਰੈਡ,
ਆ ਚੌਥਾ ਵੀ ਸਾਂਭਿਆ ਜਿਹੜਾ ਲਾਟ ਸੀਗਾ ਬਚਿਆ ਆ।
ਜਦ
ਡੇਢ ਸੌ ਗ੍ਰਾਮ ਬਰਫੀ ਖਾ ਗਿਆ।
ਹਲੇ ਮੋਟਰਾਂ ਦੇ ਵਿਚਾਲੇ ਬਿਠਾ ਦਿਓ ਨਾ, ਝੂਲ ਮਾਰਨੇ ਜਾ।
ਹਲੇ ਚਾਚਾ ਕਹਿੰਦਾ ਵੀ ਸਮਾਨ ਬਾਜੂ ਉਰੇ।
ਹਲੇ ਬਾਜੂਗਾ ਨਹੀਂ, ਮੈਨੂੰ ਲੱਗਦਾ ਵੀ ਬਾਜੂ।
ਅਜੇ ਤੂੰ ਇਹ ਨਾ ਦੇਖ, ਇੱਥੇ ਇੱਕ ਦਿਨ ਉਹਨੂੰ ਮੂੰਹ ਲਾ ਲੈਣਾ ਸੌ ਰੁਪਏ।
ਆ, ਇੱਕ ਹੀ ਬੰਦਾ ਵਾ ਇੱਥੇ, ਇੱਕ ਹੀ ਬੰਦਾ ਹੀ ਆ।
ਹੈਗੇ ਨੇ।
ਇੱਕ ਆਹੀ ਬੰਦਾ।
ਫਿਰ ਮਿਰਚ ਵਾਲੀ ਨੂੰ ਲਾ ਜੇ ਕਿਤੇ ਹਰੀ ਹੁੰਦੀ ਚਮਚਿਆਂ ਨਾਲ ਵੀ ਖਾਂਦਾ।
ਉਹ ਇੱਧਰ ਦੇਖੀ, ਇਹਨੇ ਇੰਨਾ ਸਮਾਨ ਖਾਦਾ ਵਾ ਵੀ ਕੰਨਾਂ ਨੂੰ ਗਰਮੀ ਆ ਗਈ, ਟੋਪੀ ਲਾਤੀ, ਟੋਪੀ ਲਾ।
ਦੱਸ।
ਵੀਰੇ ਦੇਖ, ਆਪਾਂ ਤੁਹਾਡੇ ਪਹਿਲੇ ਬਹੁਤ ਸਮਾਨ ਲਿਆਤਾ।
ਹਾਂ।
ਜਿਹਨਾਂ ਦੇ ਵੀਰੇ ਆਪਦੀ ਹਲਵਾਈ ਦੁਕਾਨ ਦਾ ਸਮਾਨ ਉਹਨਾਂ ਦਾ ਵੀ ਆਉਣਾ ਚਾਹੀਦਾ।
ਜੱਟ ਦੇ ਇੱਥੇ ਆਪਾਂ
ਕੀ ਕਮਾਏਗਾ ਪਹਿਲਾਂ ਅੱਜ ਰਿਕ- ਕੀ ਹੁੰਦਾ?
ਇੱਧਰ ਕਰੀ।
ਔਨ ਰਿਕਾਰਡ ਗੱਲ ਕਰ, ਔਨ ਰਿਕਾਰਡ ਗੱਲ ਕਰ।
ਖਵਾ ਦੀ, ਪੈਸੇ ਦੇ ਦੇਣਗੇ।
ਸ਼ੇਅਰ ਕਰੋ ਵੀਡੀਓ ਵੀ ਕਾਕੂ ਤੱਕ ਪਹੁੰਚ ਜਾਵੇ ਸਾਡੇ ਬਾਈ ਤੱਕ। ਆਪਦੇ ਆਪ ਜਾ ਕੇ ਸਾਨੂੰ ਕਹੇ ਵੀ ਸਮੋਸੇ ਖਾ ਲਿਓ, ਮੈਂ ਤਾਂ।
ਓਏ ਫ੍ਰੀ ਦਾ ਸਮਾਨ ਖਾਣ ਦੇ ਕੋਲ ਫ੍ਰੀ ਦਾ ਇਹਨੇ ਤਿੰਨ ਤਿੰਨ ਸਮੋਸੇ ਖਾਦੇ ਘੱਟੋ ਘੱਟ।
ਨਹੀਂ, ਦੋ ਇੱਕ ਬ੍ਰੈਡ, ਇੱਕ ਸੂਟ।
ਬ੍ਰੈਡ। ਬੇ ਦ- ਓਏ,
ਭੜਕੀ ਪਾਪਾ ਤੀਹ ਰੁਪਏ ਸਮਾਨ ਖਾਇਆ।
ਹੁਣ ਤੂੰ ਆਪ ਆ- ਆਪ ਤਰੀਕ ਦੱਸ ਦੇ ਕਦੋਂ ਖਾਣੇ ਆ।
ਆਹ ਟੂਰਨਾਮੈਂਟ ਜਿੱਤ ਕੇ ਖਿਲਾ ਦਾਂਗੇ ਬਾਈ।
ਬਸ ਠੀਕ ਆ। ਅੱਧੀ ਵਾਰੀ ਫਿਰ ਕੀ ਕਰ ਜਾਂਦੇ ਨੇ ਠਾਰਾ?
ਹਲਵਾਈ
ਆਪੀ ਯਾਰ ਭੱਜ ਜਾਂਦੇ ਨੇ।
ਫ੍ਰੀ ਦਾ ਸਮਾਨ ਖਾ
ਪਤਾ ਕੀ ਕਹਿੰਦਾ, ਸਾਢੇ ਚਾਰ ਸੌ ਨੂੰ ਆ ਬਰਫੀ।
ਆਪਦੀ ਵਾਰੀ ਭੁੱਲ ਜਾਂਦੇ ਠਾਰਾ। ਜੀ ਵੀਰੇ, ਕਿਵੇਂ ਹੋ ਸਾਰੇ? ਤੇ ਪਹੁੰਚ ਗਿਆ ਘਰੇ ਆਪਾਂ। ਤੇ ਲਾਸਟ ਮੈਂ ਥੋੜਾ ਲੇਟ ਹੋ ਗਿਆ ਸੀ ਰਾਏਕੋਟ ਤੇ Abbuwal ਦਾ। ਰਾਏਕੋਟ ਜਿੱਤ ਗਈ ਸੀ ਇੱਕ ਗੋਲ ਤੇ, ਤੇ ਆਪਣਾ ਮੈਚ ਸੀਗਾ ਸੁਬਾਹ ਤੇ ਆਪਾਂ ਜਿੱਤ ਗਏ ਸੀ ਗੁਜਰਾਲ ਨੂੰ। ਤੇ ਹੁਣ ਪਹੁੰਚ ਗਿਆ ਕੁਆਟਰ ਫਾਈਨਲ 'ਚ। ਤੇ ਕੱਲ੍ਹ ਨੂੰ ਚਾਰ ਕੁਆਟਰ ਤੇ ਪਰਸੋਂ ਦੋ ਸੈਮੀ ਤੇ ਇੱਕ ਫਾਈਨਲ ਨੇ। ਤੇ ਅਰਦਾਸ ਜ਼ਰੂਰ ਕਰਿਓ ਸਾਡੇ ਲਈ ਵੀ ਵੀ ਆ ਵੀ ਟੂਰਨਾਮੈਂਟ ਜਿੱਤੀਏ। ਤੇ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਠੰਡ ਹੋ ਗਈ ਆ ਤੇ ਆਪਣਾ ਵੀ ਵਿਚਾਰ ਰੱਖਿਓ ਤੇ ਇੱਦਾਂ ਹੀ ਸਾਡੀ ਵੀਡੀਓ ਨੂੰ ਪਿਆਰ ਦਿੰਦੇ ਰਹੋ। ਤੇ ਓਕੇ ਵੀਰ ਜੀ, ਧੰਨਵਾਦ ਸਾਰਿਆਂ ਦਾ ਇੱਕ ਵਾਰ ਫਿਰ। ਮਿਲਦੇ ਹਾਂ ਕੱਲ੍ਹ ਨੂੰ ਆਪਾਂ Abbuwal.